ਹਾਂਜੀ ਮਿੱਤਰੋ, ਕੱਲ੍ਹ ਕੁਲਾਰ ਕਬੱਡੀ ਕੱਪ ਤੇ ਬਹੁਤ ਹੀ ਤਕੜੇ ਤਕੜੇ ਮੈਚ ਹੋਏ, ਜਿਸ ਦੇ ਵਿੱਚ ਮੈਚ Surkhpur ਤੇ ਤਲਵੰਡੀ ਦਾ ਮੈਚ ਸੀ, ਜੋ ਕਿ ਸਿਰਫ ਅੱਧੇ ਨੰਬਰ ਤੇ ਅੜ ਗਿਆ ਸੀ, ਜਿਸ ਵਿੱਚ ਮੈਚ ਇੰਨਾ ਫਸ ਗਿਆ ਸੀ ਕਿ ਜਾਦੇ ਵਰਗੇ ਨੂੰ ਵੀ ਖੁਦ ਨੂੰ ਰੇਡਾਂ ਪਾਉਣੀਆਂ ਪਈਆਂ। ਆਓ ਦੇਖੀਏ ਮੈਚ, ਜਾਦੇ ਦੀਆਂ ਰੇਡਾਂ।
ਬਾਰ-ਬਾਰ ਬੋਲ ਰਿਹਾ ਵੀ ਕੈਮਰੇ ਦੇ ਵਿੱਚ ਜਿਹੜੇ ਬਾਹਰਲੇ ਸਾਡੇ ਵੀਰ ਆ, ਲਓ ਯਾਦਾ ਸੁਰਖਪੁਰੀਆ ਕਬੱਡੀ ਪਾ ਰਿਹਾ ਹੈ। ਰੇਡ ਕਹਿੰਦੇ ਜਾਫੀਆਂ ਨੂੰ ਪਾਉਣੀ ਪੈ ਗਈ ਹੈ। ਓ ਯਾਦਾ ਸੁਰਖਪੁਰੀਆ ਕਹਿੰਦੇ ਜੱਫੇ ਲਾਉਣਾ, ਹੁਣ ਧਾਵੇ ਬੋਲਣਾ। ਇਹ ਲਿਆਕਤ, ਲਿਆਕਤ, ਲਿਆਕਤ ਯਾਦਾ। ਓ ਵਾਹ ਯਾਦਿਆ, ਓ ਵਾਹ ਯਾਦਿਆ। ਯਾਦੇ ਨੇ ਤਾੜੀ ਮਾਰ ਦੇ ਰਾਸ਼ਟਰੀ ਵੀਰੇ।
ਇੱਕ ਖਿਡਾਰੀ ਦੋ ਰੇਡਾਂ ਹੀ ਲਗਾਤਾਰ ਪਾ ਸਕਦਾ, ਪ੍ਰਬੰਧਕ ਕਹਿੰਦੇ ਨੇ। ਲਓ ਭਲਵਾਨ ਕਬੱਡੀ ਪਾ ਰਿਹਾ, ਸੈਵਨ ਤਿਆਰ ਆ। ਜਾਦੇ ਸਰਪੰਚ ਰਿਕਾਰਡ ਬਣਨਗੇ, ਰਿਕਾਰਡ ਟੁੱਟਣਗੇ। ਸਾਬੀ ਕਲਾਰ ਆਨੰਦ ਮਾਣ ਲਓ। ਸਾਬੀ ਕਲਾਰ 1000 ਸਾਬੀ ਕਲਾਰ ਤੇ ਰਾਣਾ ਚਾਚਾ, ਭਿੰਦਾ ਭਣਾ ਤੇ ਜਸਵੀਰ ਕਲਾਰ, ਜਸਵਿੰਦਰ ਢੀਂਡਸਾ ਤੇ ਨਾਲ ਪ੍ਰਿੰਸ ਸੈਣੀ, ਟੋਰਾਂਟੋ ਪੰਜਾਬੀ ਵਾਲੇ ਕਹਿੰਦੇ 1000 ਸਾਡੇ ਵੱਲੋਂ ਪਾ ਦਿਓ, 2000 ਦਾ ਜੱਫਾ।